ਮਹਾਰਾਜ ਦੀ ਮਹਿਮਾ ਬੜੀ ਅਪਰੰਪਾਰ ਹੈ। ਤੇ ਜਿੰਨਾ ਤੁਸੀਂ ਨਾ ਮਹਾਰਾਜ ਸੱਚੇ ਪਾਤਸ਼ਾਹ ਤੇ ਵਿਸ਼ਵਾਸ ਕਰੋਗੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਤੇ, ਜਿੰਨੀ ਤੁਸੀਂ ਗੁਰੂ ਨੂੰ ਪ੍ਰਤੱਖ ਜਾਣੋਗੇ, ਪ੍ਰਗਟ ਗੁਰਾਂ ਕੀ ਦੇਹ, ਓਨੀ ਸੱਚੇ ਪਾਤਸ਼ਾਹ ਮਹਾਰਾਜ ਨੇ ਪ੍ਰਗਟ ਹੋ ਜਾਣਾ, ਠੀਕ ਹੈ?
ਠੀਕ ਹੈ ਬਾਬਾ ਜੀ।
ਹਾਂ, ਵਿਸ਼ਵਾਸ ਕਰੋ ਪਹਿਲਾਂ। ਇਸ ਤਰ੍ਹਾਂ ਸੇਵਾ ਨਾਲ, ਸੇਵਾ ਕਰਦਿਆਂ ਕਰਦਿਆਂ ਹੀ ਭਗਤੀ ਦਾ ਰੰਗ ਲੱਗਦਾ ਹੈ। ਪਹਿਲਾਂ ਸੇਵਾ ਹੱਥਾਂ ਨਾਲ ਕਰੋ, ਫਿਰ ਉਹ ਸੇਵਾ ਨਾ ਹੱਥਾਂ ਨਾਲ ਸੇਵਾ ਕਰੀ ਹੋਈ ਅੰਦਰ ਵੜ ਜਾਂਦੀ ਹੈ, ਫਿਰ ਅੰਦਰ ਪ੍ਰਕਾਸ਼ ਕਰ ਦਿੰਦੀ ਹੈ। ਹੱਥਾਂ ਨਾਲ ਸੇਵਾ ਕਰੀ ਹੋਈ ਦਿਮਾਗ ਨੂੰ ਚੜ੍ਹਦੀ ਹੈ, ਦਿਮਾਗ ਫਿਰ ਰੌਸ਼ਨ ਹੋ ਜਾਂਦਾ ਹੈ। ਜਿਵੇਂ ਨਲਕੇ ਦਾ ਪਾਣੀ ਉੱਤਰ ਜਾਂਦਾ ਹੈ, ਬੋਰ ਦਾ ਪਾਣੀ ਉੱਤਰ ਜਾਂਦਾ, ਆਪਾਂ ਬਾਹਰੋਂ ਪਾਉਂਦੇ ਹਾਂ। ਇਸ ਤਰ੍ਹਾਂ ਹੀ ਪਹਿਲਾਂ ਬਾਹਰੋਂ ਹੱਥਾਂ ਨਾਲ ਸੇਵਾ ਕਰੋ, ਅੰਦਰ ਚਲੀ ਜਾਂਦੀ ਹੈ। ਗੁਰੂ ਗ੍ਰੰਥ ਸਾਹਿਬ ਬਹੁਤ ਹੀ ਪ੍ਰਤੱਖ ਸ਼ਕਤੀ ਦੇ ਮਾਲਕ ਨੇ। ਇੱਕ ਆਪਣੇ ਨੇੜੇ ਹੀ ਪਿੰਡ ਹੈ ਤੇ ਉੱਥੇ ਨਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਇੱਕ ਬੰਦਾ ਸੀ, ਉਹ ਬੰਦਾ ਨਾ ਕਿਸੇ ਦੂਜੇ ਬੰਦੇ ਨਾਲ ਉਹਨਾਂ ਦੀ ਲੜਾਈ ਚੱਲ ਪਈ, ਕੇਸ ਸੀ ਜ਼ਮੀਨ ਦਾ। ਤੇ ਜ਼ਮੀਨ ਦਾ ਕੇਸ, ਉਹ ਬੰਦੇ ਸੀ ਜਿਹੜਾ ਸਰਕਾਰਾਂ ਵਿੱਚ ਹੱਥ ਸੀ ਉਹਦਾ, ਉਹਨਾਂ ਦਾ, ਠੀਕ ਹੈ?
ਠੀਕ ਹੈ।
ਹਾਂ, ਤੇ ਸਰਕਾਰਾਂ 'ਚ ਹੱਥ ਸੀ ਜਦੋਂ ਜ਼ਬਰਦਸਤੀ ਕਰਕੇ ਉਹਦੀ ਜ਼ਮੀਨ ਲੈਣਾ ਚਾਹੁੰਦੇ ਸੀਗੇ। ਉਹ ਬੰਦਾ ਕਹਿੰਦਾ ਵੀ ਇਹਨਾਂ ਨੂੰ ਜ਼ਮੀਨ ਨਹੀਂ ਦੇਣੀ ਹੈਗੀ ਤੇ ਮੈਂ ਸੱਚੇ ਪਾਤਸ਼ਾਹ ਮਹਾਰਾਜ ਦੇ ਨਾਂ ਕਰਾਣੀ, ਗੁਰੂ ਘਰ ਦੇ ਨਾਮ ਕਰਾ ਦੇਣੀ ਹੈ, ਗੁਰੂ ਗ੍ਰੰਥ ਸਾਹਿਬ ਦੇ ਨਾਮ। ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮਹਾਰਾਜ, ਵੀ ਇਹ ਬੰਦੇ ਨੇ ਹੰਕਾਰੀ, ਸਿਆਸੀ ਰਾਜਨੀਤਿਕ ਲੋਕ ਨੇ, ਮੇਰੇ ਉੱਤੇ ਦਾਬਾ ਪਾਉਂਦੇ ਨੇ ਤੇ ਮੇਰੀ ਹਾਰ ਨਾ ਹੋਵੇ ਕਚਹਿਰੀਆਂ ਦੇ ਵਿੱਚ, ਮੇਰੀ ਜਿੱਤ ਹੋਵੇ, ਮਹਾਰਾਜ ਪਾਤਸ਼ਾਹ ਮੇਰੀ ਲੱਜਿਆ ਰੱਖੋ, ਮੈਂ ਜ਼ਮੀਨ ਆਪ ਨੂੰ ਦੇ ਦੇਣੀ ਆ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਕਿਹਾ, ਬੇਨਤੀ ਕੀਤੀ। ਹਰ ਰੋਜ਼ ਬੇਨਤੀ ਕਰਿਆ ਕਰੇ। ਇਸ ਤਰ੍ਹਾਂ ਨਾ ਕੇਸ ਲਾਇਆ ਹੋਇਆ ਸੀ ਝਗੜੇ ਦਾ, ਜ਼ਮੀਨ ਸੀ ਉਹ। ਤੇ ਸਾਲ ਡੇਢ ਸਾਲ ਲੰਘ ਗਿਆ, 2 ਸਾਲ ਵਾਂਗੂ ਲੰਘ ਗਏ ਪੇਸ਼ੀਆਂ ਤੇ ਜਾਂਦੇ ਨੂੰ, ਕਚਹਿਰੀਆਂ ਵਿੱਚ ਜਾਂਦਿਆਂ ਨੂੰ। ਤੇ ਉਹ ਜਦੋਂ ਮਹਾਰਾਜ ਅੱਗੇ ਬੇਨਤੀ ਕਰਨ ਲੱਗੇ, ਸੱਚੇ ਪਾਤਸ਼ਾਹ ਮਹਾਰਾਜ, ਜਦੋਂ ਨਾ ਸੁਣੀ ਗਈ ਨਾ, ਆਹੀ ਵਾਰ ਅੱਗੇ ਅੱਗੇ ਚਲੇ ਗਿਆ ਕੰਮ। ਤੇ ਇੱਕ ਦਿਨ ਉਹ ਬੰਦੇ ਨੇ ਕਿਹਾ ਨਾ, ਵੈਸੇ ਵਿਸ਼ਵਾਸ ਹੈਗਾ ਸੀ ਗੁਰੂ ਗ੍ਰੰਥ ਸਾਹਿਬ ਤੇ ਉਹਨੂੰ ਵੀ ਮੇਰਾ ਮਾਲਕ ਗੁਰੂ ਗ੍ਰੰਥ ਸਾਹਿਬ ਪੂਰਨ ਗੁਰੂ ਨਾਨਕ ਪ੍ਰਗਟ ਗੁਰਾਂ ਕੀ ਦੇਹ ਹੈ। ਇੱਕ ਦਿਨ ਉਹ ਜਦੋਂ ਬੇਚੈਨ ਰਹਿਣ ਲੱਗੇ, ਰਾਤ ਨੂੰ ਨੀਂਦ ਨਾ ਆਇਆ ਕਰੇ, ਮੇਰੀ ਬੇਇੱਜ਼ਤੀ ਨਾ ਹੋ ਜੇ, ਵੀ ਇਹ ਦੁਸ਼ਮਣ ਨਾ ਕਿਤੇ ਮੇਰੀ ਜ਼ਮੀਨ ਲੈ ਜਾਣ। ਤਾਂ ਰਾਤ ਨੂੰ ਸੋਚਿਆ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਸਵੇਰੇ ਮੈਂ ਲੜਨਾ ਹੈ, ਕਹਿੰਦਾ, ਗੁਰੂ ਗ੍ਰੰਥ ਸਾਹਿਬ ਦੇ ਨਾਲ ਲੜਨਾ ਹੈ, ਕਹਿੰਦਾ ਕਿ ਲੜਾਈ ਵੀ ਕਈ ਵਾਰੀ ਪਿਆਰ ਦੀ ਲੜਾਈ ਹੁੰਦੀ ਹੈ। ਇਸ਼ਨਾਨ ਪਾਣੀ ਕਰਕੇ ਨਾ ਸਵੇਰੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਚਲਿਆ ਗਿਆ ਬੇਨਤੀ ਕਰਕੇ। ਪਹਿਲਾਂ ਤਾਂ ਹੱਥ ਜੋੜ ਕੇ ਅਰਦਾਸ ਬੇਨਤੀ ਕਰਦਾ, ਨਮਸਕਾਰਾਂ ਕਰਦਾ, ਪਰਕਰਮਾ ਕਰਦਾ। ਉਹਦੇ ਜਾਣ ਸਾਰ ਪਤਾ ਕੀ, ਲੜਾਈ ਵਾਲਾ ਵਾਂਗੂ ਚਲਿਆ ਗਿਆ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ। ਮਹਾਰਾਜ ਨੂੰ ਪਤਾ ਕੀ ਕਿਹਾ ਉਹਨੇ?
ਕਹਿੰਦਾ ਮਹਾਰਾਜ ਤੂੰ ਕਮਾਲ ਦਾ ਹੈ, ਕਹਿੰਦੇ ਕਮਾਲ ਦਾ ਬੰਦਾ ਕਹਿੰਦੇ ਤੂੰ, ਨਾਲ ਤਾਂ ਕਹਿੰਦਾ ਤੈਨੂੰ ਮੈਂ ਜ਼ਮੀਨ ਦਿੰਦਾ, ਨਾਲ ਤੂੰ ਮੈਨੂੰ ਕੋਰਟ ਕਚਹਿਰੀ ਵਿੱਚ ਖਿੱਚੀ ਫਿਰਦਾ, ਮੇਰੇ ਤਾਂ ਕਹਿੰਦੇ ਬੇਇੱਜ਼ਤੀ ਕਰਾ ਰੱਖੀ, ਉਹ ਸਰਕਾਰੀ ਦਰਬਾਰੇ ਉਹਨਾਂ ਦਾ ਬੰਦਿਆਂ ਦੀ ਪਹੁੰਚ ਹੈ, ਕਹਿੰਦੇ ਮੈਂ ਤੇਰੇ ਕੋਲੇ ਆਉਣਾ ਤੇ ਜਾਂ ਤਾਂ ਤੂੰ ਕਹਿੰਦਾ ਤੇਥੋਂ ਵੱਡਾ ਕੋਈ ਜੱਜ ਵਕੀਲ, ਤੇਥੋਂ ਵੱਡਾ ਕੋਈ ਰਾਜਾ ਵਜ਼ੀਰ ਅਫਸਰ, ਕੋਈ ਤੇਥੋਂ ਵੱਡਾ ਪ੍ਰਧਾਨ ਮੰਤਰੀ ਰਾਸ਼ਟਰਪਤੀ ਹੈ ਕੋਈ ਨਹੀਂ, ਤੂੰ ਪਾਤਸ਼ਾਹ ਪਾਤਸ਼ਾਹ ਹੈ, ਪਾਤਸ਼ਾਹ ਦਾ ਪਾਤਸ਼ਾਹ ਹੈ, ਵੀ ਤੂੰ ਕਮਾਲ ਕਰੀ ਜਾਂਦਾ। ਕਹਿੰਦੇ ਨਾਲ ਤੈਨੂੰ ਚੰਗੀ ਜ਼ਮੀਨ ਦਿੰਦਾ, ਗੁਰੂ ਗ੍ਰੰਥ ਸਾਹਿਬ ਨੂੰ ਕਹਿੰਦਾ, ਨਾਲੇ ਕਹਿੰਦਾ ਤੈਨੂੰ ਘੜੀਸਾ ਪਾਈ ਫਿਰਦਾ, ਮੇਰੀ ਬੇਇੱਜ਼ਤੀ ਕਰਾ ਰੱਖੀ ਹੈ। ਕਹਿੰਦਾ ਜਾਂ ਤਾਂ ਸਵੇਰ ਨੂੰ ਕਹਿੰਦੇ ਮੇਰੇ ਕਹਿੰਦੇ ਜ਼ਮੀਨ ਦਾ ਝਗੜਾ ਮਿਟਾ ਦੇ, ਜਾਂ ਫਿਰ ਮੈਂ ਕੁਛ ਖਾ ਕੇ ਮਰ ਜੂੰਗਾ। ਮਹਾਰਾਜ ਪਾਤਸ਼ਾਹ ਵੀ ਤੂੰ ਕਮਾਲ ਕਮਾਲ ਦਾ ਬੰਦਾ, ਬੰਦਾ ਕਿਹਾ, ਕਹਿੰਦੇ ਤੂੰ ਕਮਾਲ ਦਾ ਬੰਦਾ ਹੀ ਹੈ, ਜੇ ਤੂੰ ਵੱਡਾ ਹੈ ਕਹਿੰਦੇ ਸਾਡੇ ਮੇਰੇ ਵਰਗੇ ਛੋਟੇ ਛੋਟੇ ਦਾ ਜ਼ੋਰ ਚਲਾਈ ਜਾਂਦੇ ਤੂੰ, ਜੇ ਬੰਦੇ ਨਾਲ ਲੜਦੇ ਹੋ ਨਾ, ਐ ਲੜ ਪਿਆ ਮਹਾਰਾਜ ਦੇ ਨਾਲ। ਐਸੀ ਅਰਦਾਸ ਕਰਕੇ ਨਮਸਕਾਰ ਕਰਕੇ ਵੀ ਨਹੀਂ ਆਇਆ ਵੀ ਨਾਨਕ ਨਾਮ ਚੜ੍ਹਦੀ ਕਲਾ ਨਾ। ਕਹਿੰਦਾ ਕਮਾਲ ਦਾ ਬੰਦੇ, ਨਾਲ ਤੈਨੂੰ ਚੰਗੀ ਜ਼ਮੀਨ ਦਿੰਨਾ, ਨਾਲੇ ਮੈਨੂੰ ਵੀ ਔਖਾ ਕਰੀ ਜਾਂਦਾ। ਉਹ ਬੰਦੇ ਪਾਪੀ ਨੇ, ਬੁਰੇ ਨੇ, ਕਹਿੰਦੇ ਸਿਆਸੀ ਰਾਜਨੀਤਿਕ ਬੰਦੇ ਨੇ, ਸਰਕਾਰੀ ਦੁਆਰੇ ਉਹਨਾਂ ਦੀ ਚੱਲਦੀ ਹੈ, ਮੈਂ ਇੱਕ ਆਮ ਬੰਦਾ, ਮੇਰੇ ਤਾਂ ਤੂੰ ਇੱਜ਼ਤ ਹੀ ਨਹੀਂ ਰੱਖਦਾ। ਜਾਂ ਕਹਿੰਦੇ ਮੈਂ ਨਹੀਂ ਬੋਲਣਾ ਤੇਰੇ ਨਾਲ, ਮਾਰ ਦੇ ਮੈਨੂੰ। ਐਂ ਕਹਿ ਕੇ ਮੁੜਿਆ ਆ। ਐਸੀ ਕਿਰਪਾ ਹੋਈ ਸੱਚੇ ਪਾਤਸ਼ਾਹ ਮਹਾਰਾਜ ਦੀ, ਦੂਜੇ ਦਿਨ ਨਾ ਸਵੇਰ ਨੂੰ ਇੱਕ ਬੰਦਾ ਮਰ ਗਿਆ, ਆਪਣੇ ਆਪ ਹੀ ਹਾਰਟ ਅਟੈਕ ਆਇਆ, ਦੂਜੇ ਦਿਨ ਦੂਜਾ ਬੰਦਾ ਮਰ ਗਿਆ ਜਿਹੜਾ ਵਿਰੋਧੀ ਸੀਗਾ। ਇਸ ਤਰ੍ਹਾਂ ਸੱਚੇ ਪਾਤਸ਼ਾਹ ਮਹਾਰਾਜ ਨਾ ਕਈ ਵਾਰੀ ਪਿਆਰ ਦੇ ਅੰਦਰੋਂ ਦੁੱਖ ਵਿੱਚ ਪੀੜਾ ਵਿੱਚੋਂ ਨਿਕਲੇ ਅਰਦਾਸ ਵੀ ਸੁਣਦੇ ਨੇ, ਕਿਉਂ ਇਹ ਮਿੱਤਰ ਹੈ ਨਾ, ਆਪਾਂ ਜਿਵੇਂ ਮਿੱਤਰਾਂ ਦੇ ਨਾਲ ਲੜਦੇ ਆ, ਰੋਸ ਦਿਖਾਉਂਦੇ ਆ, ਆਪਦਾ ਦੁੱਖ ਦੱਸਦੇ ਆ, ਜਾਣੀ ਕਿ ਜਿਨ੍ਹਾਂ ਨੇ ਪ੍ਰਤੱਖ ਸਮਝਿਆ ਉਹਨਾਂ ਨੇ ਲੜਿਆ ਮਹਾਰਾਜ ਦੇ ਨਾਲ ਰੋਸ। ਜਦੋਂ ਆਪਾਂ ਆਪਣੇ ਮਾਂ ਪਿਓ ਨੂੰ ਕਹਿ ਦਿੰਦੇ ਆ ਵੀ ਨਾਲ ਤੂੰ ਮੇਰਾ ਪਿਓ ਹੈ, ਨਾਲੇ ਤੇਰੇ ਕੋਲ ਜ਼ਮੀਨ ਜਾਇਦਾਦ ਹੈ, ਮੈਂ ਤੇਰਾ ਪੁੱਤ ਹਾਂ, ਤੂੰ ਮੇਰੇ ਨਾਲ ਪਿਓ ਵਾਲਾ ਵਰਤਾਰਾ ਕਰਦਾ ਨਹੀਂ ਹੈਗਾ। ਐਡੀ ਸ਼ਕਤੀ ਹੈ ਗੁਰੂ ਦਾ। ਉਹ ਦੋਨੇ ਦੁਸ਼ਮਣ ਮਾਰਤੇ 2 ਦਿਨਾਂ ਦੇ ਵਿੱਚ, ਜਾਣੀ ਕਿ ਮਹਾਰਾਜ ਦੇ ਪਾਤਸ਼ਾਹ ਨਾ ਪ੍ਰਗਟ ਪ੍ਰਤੱਖ ਸਮਝੋ ਉਹ ਬੰਦੇ ਨੂੰ, ਦੋਵੇਂ ਬੰਦੇ ਮਰ ਗਏ ਪਰਾਂ, ਬੜੇ ਹੰਕਾਰੀ ਸੀਗੇ। ਉਹ ਜ਼ਮੀਨ ਸੀ ਜਿਹੜੀ ਗੁਰੂ ਘਰ ਦੇ ਨਾਮ ਹੈ, ਅੱਜ ਵੀ ਉਹ ਗੁਰਦੁਆਰੇ ਦੇ ਨਾਮ ਬੋਲਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।